ਅੱਜ ਟੀਚਰ ਡੇ ਦੇ ਦਿਹਾੜੇ ਦੇ ਉੱਪਰ ਜਿੱਥੇ ਹੁਸ਼ਿਆਰਪੁਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ 77 ਅਧਿਆਪਕਾਂ ਦਾ ਅਵਾਰਡ ਦੇ ਕੇ ਸਨਮਾਨ ਕੀਤਾ ਗਿਆ, ਉੱਥੇ ਹੀ ਉਹਨਾਂ ਦੇ ਸ਼ਹਿਰ ਸੰਗਰੂਰ ਦੇ ਵਿੱਚ ਪਾਣੀ ਦੀਆਂ ਬੁਛਾਰਾਂ ਮਾਰੀਆਂ ਗਈਆਂ ਨੇ ਟੀਚਰਸ ਦੇ ਉੱਪਰ। ਸੋ ਕੰਪਿਊਟਰ ਟੀਚਰਾਂ ਦੇ ਉੱਪਰ ਪਾਣੀ ਦੀਆਂ ਬੁਛਾਰਾਂ ਮਾਰੀਆਂ ਗਈਆਂ ਨੇ, ਜਿਸ ਦੇ ਵਿੱਚ ਕਈ ਟੀਚਰ ਜ਼ਖਮੀ ਹੋਏ ਨੇ। ਸੋ ਇਹਨਾਂ ਬੁਛਾਰਾਂ ਦੇ ਵਿੱਚ, ਇਹਨਾਂ ਧੱਕਾ ਮੁੱਕੀ ਦੇ ਵਿੱਚ ਤੁਸੀਂ ਤਸਵੀਰਾਂ ਦੇਖਦੇ ਹੋ ਕਿਸ ਤਰੀਕੇ ਦੇ ਨਾਲ ਮਹਿਲਾ ਟੀਚਰਸ ਨੇ ਉਹਨਾਂ ਦੇ ਨਾਲ ਧੱਕਾ ਕੀਤਾ ਗਿਆ ਹੈ। ਉਹਨਾਂ ਦੀਆਂ ਚੁੰਨੀਆਂ ਤੱਕ ਹਵਾ ਦੇ ਵਿੱਚ ਗਈਆਂ ਨੇ, ਚੁੰਨੀਆਂ ਸਿਰਾਂ ਤੋਂ ਲੱਥੀਆਂ ਨੇ ਤੇ ਕਈ ਜਿਹੜੇ ਟੀਚਰ ਨੇ ਉਹਨਾਂ ਦੀਆਂ ਪੱਗਾਂ ਤੱਕ ਇਹਨਾਂ ਬੁਛਾਰਾਂ ਦੇ ਵਿੱਚ ਉਤਰ ਗਈਆਂ ਨੇ। ਦੱਸ ਦਈਏ ਕਿ ਪਿਛਲੇ ਕਈ ਦਿਨਾਂ ਤੋਂ ਆਪਣੇ ਹੱਕਾਂ ਨੂੰ ਲੈ ਕੇ ਕੰਪਿਊਟਰ ਟੀਚਰਸ ਨੇ ਜਿਹੜੇ ਉਹਨਾਂ ਦੇ ਵੱਲੋਂ sangrur dc ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਚੱਲ ਰਿਹਾ ਸੀ। ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਇਸ ਧੱਕਾ ਮੁੱਕੀ ਦੇ ਵਿੱਚ ਜੋ ਟੀਚਰਸ ਦੇ ਨਾਲ ਹੋਈ ਹੈ ਪੁਲਿਸ ਵੱਲੋਂ, ਉਸ ਦੇ ਵਿੱਚ ਪੱਗਾਂ ਲੱਥੀਆਂ ਨੇ, ਮਹਿਲਾ ਟੀਚਰਸ ਦੇ ਨਾਲ ਵੀ ਧੱਕਾ ਮੁੱਕੀ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਦੱਸ ਦਈਏ ਕਿ ਡੀਸੀ ਦਫ਼ਤਰ ਦੇ ਸਾਹਮਣੇ ਕਈ ਦਿਨਾਂ ਤੋਂ ਇਹਨਾਂ ਕੰਪਿਊਟਰ ਟੀਚਰਾਂ ਦਾ ਧਰਨਾ ਚੱਲ ਰਿਹਾ ਸੀ। ਅੱਜ ਟੀਚਰਸ ਡੇ ਦੇ ਉੱਪਰ ਇਹਨਾਂ ਦੇ ਵੱਲੋਂ ਇੱਕ ਮਾਰਚ ਆ ਜਿਹੜਾ ਮੁੱਖ ਮੰਤਰੀ ਦੀ ਰਿਹਾਇਸ਼ ਵੱਲ ਕੀਤਾ ਗਿਆ, ਲੇਕਿਨ ਪਹਿਲਾਂ ਹੀ ਬੈਰੀਕੇਟਿੰਗ ਕਰਕੇ ਇਹਨਾਂ ਦਾ ਰਸਤਾ ਰੋਕਿਆ ਗਿਆ। ਬੈਰੀਕੇਟਿੰਗ ਦੇ ਨੇੜੇ ਆ ਕੇ ਪੁਲਿਸ ਦੇ ਵੱਲੋਂ ਧੱਕਾ ਮੁੱਕੀ ਆਪਸ ਦੇ ਵਿੱਚ ਹੋਈ ਹੈ, ਪਾਣੀ ਦੀਆਂ ਬੁਛਾਰਾਂ ਤੱਕ ਮਾਰੀਆਂ ਗਈਆਂ ਨੇ ਇਹਨਾਂ ਅਧਿਆਪਕਾਂ ਦੇ ਉੱਪਰ ਟੀਚਰ ਡੇ ਦੇ ਉੱਪਰ। ਜਿੱਥੇ ਇੱਕ ਪਾਸੇ ਟੀਚਰ ਡੇ ਦੇ ਉੱਪਰ ਇਹਨਾਂ ਅਧਿਆਪਕਾਂ ਦੀ ਤਾਰੀਫ ਕਰ ਰਹੇ ਸੀ ਮੁੱਖ ਮੰਤਰੀ ਸਾਹਿਬ, 77 ਅਧਿਆਪਕਾਂ ਨੂੰ ਅਵਾਰਡ ਦੇ ਕੇ ਸਨਮਾਨਿਤ ਹੁਸ਼ਿਆਰਪੁਰ ਦੇ ਵਿੱਚ ਕੀਤਾ ਗਿਆ, ਉੱਥੇ ਹੀ ਆਪਣੇ ਹੱਕਾਂ ਦੇ ਲਈ, ਆਪਣੇ ਹੱਕਾਂ ਨੂੰ ਲੈ ਕੇ ਮੰਗ ਪੱਤਰ ਜਿਹੜੇ ਦੇਣ ਵਾਸਤੇ ਪਹੁੰਚੇ ਸੀਗੇ, ਇੱਕ ਮਾਰਚ ਕੀਤਾ ਗਿਆ ਸੀ। ਪਿਛਲੇ ਦਿਨ ਕਈ ਦਿਨਾਂ ਤੋਂ ਡੀਸੀ ਆਫਿਸ ਦੇ ਬਾਹਰ ਇਹਨਾਂ ਕੰਪਿਊਟਰ ਅਧਿਆਪਕਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਸੀ, ਲੇਕਿਨ ਅੱਜ ਟੀਚਰ ਡੇ ਦੇ ਦਿਨ ਉੱਪਰ ਇਹਨਾਂ ਦੇ ਵੱਲੋਂ ਮਾਰਚ ਇੱਕ ਮੁੱਖ ਮੰਤਰੀ ਸਾਹਿਬ ਦੀ ਰਿਹਾਇਸ਼ ਵੱਲ ਕੀਤਾ ਗਿਆ, ਲੇਕਿਨ ਪੁਲਿਸ ਦੇ ਵੱਲੋਂ ਧੱਕਾ ਮੁੱਕੀ ਕੀਤੀ ਗਈ ਆ, ਪਾਣੀ ਦੀਆਂ ਬੁਛਾਰਾਂ ਮਾਰੀਆਂ ਗਈਆਂ ਨੇ, ਵਾਟਰ ਕੈਨਨ ਦਾ ਇਸਤੇਮਾਲ ਮਹਿਲਾ ਟੀਚਰਾਂ ਉੱਪਰ ਵੀ ਕੀਤਾ ਗਿਆ ਹੈ। ਸੋ ਇਹਨਾਂ ਸਾਰੇ ਧੱਕੇ ਦੇ ਸੰਬੰਧ ਦੇ ਵਿੱਚ ਟੀਚਰ ਸਾਹਿਬਾਨਾਂ ਦਾ ਕੀ ਕਹਿਣਾ, ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਮੇਰਾ ਨਾਮ ਮਨਦੀਪ ਕੌਰ ਹੈ, ਅਸੀਂ ਕੰਪਿਊਟਰ ਫੈਕਲਟੀ ਹਾਂ।
ਕਿਹੜੀ ਯੂਨੀਅਨ ਤੁਹਾਡੀ?
ਅਸੀਂ ਬਠਿੰਡਾ ਤੋਂ ਆਏ ਹਾਂ।
ਯੂਨੀਅਨ ਦਾ ਨਾਮ ਕੀ ਹੈ ਤੁਹਾਡਾ?
ਜੀ, ਸਾਡਾ ਕੰਪਿਊਟਰ ਅਧਿਆਪਕ ਯੂਨੀਅਨ ਹੈ।
ਅੱਜ ਕੀ ਸੀਗਾ ਤੁਸੀਂ ਤੁਹਾਡੇ ਉੱਪਰ ਪਾਣੀ ਨੂੰ ਛਾੜ ਕੀਤਾ ਹੈ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਆਪਣੇ ਜੋ ਹੱਕਾਂ ਲਈ ਇੱਥੇ ਆਏ ਆ। ਹੱਕ ਸਾਨੂੰ ਕਾਫੀ ਟਾਈਮ ਤੋਂ ਮਿਲ ਨਹੀਂ ਰਹੇ, ਪਿਛਲੀਆਂ ਸਰਕਾਰਾਂ ਨੇ ਵੀ ਨਹੀਂ ਦਿੱਤੇ ਤੇ ਜਿਹੜੇ ਆਪਣੇ ਵੀਰ ਭਗਵੰਤ ਮਾਨ ਸਰ ਨੇ, ਇਹ ਵੀ ਸਾਨੂੰ ਕਹਿੰਦੇ ਸੀਗੇ ਕਿ ਮੈਂ ਇੱਕ ਭਗਤ ਸਿੰਘ ਦੀ ਸੋਚ ਰੱਖਣ ਵਾਲਾ ਵਿਅਕਤੀ ਆ ਤੇ ਮੈਂ ਤੁਹਾਨੂੰ ਤੁਹਾਡੇ ਬਣਦੇ ਹੱਕ ਦੇਵਾਂਗਾ ਜਦੋਂ ਮੈਂ ਮੁੱਖ ਮੰਤਰੀ ਬਣ ਗਿਆ। ਅੱਜ ਅਸੀਂ ਮਜਬੂਰ ਹਾਂ, ਅੱਜ ਵੀਰਾ ਤੇਰੀ ਧਰਤੀ ਤੇ ਆਇਆ, ਤੇਰੇ ਦਰ ਤੇ ਆਇਆ, ਸਾਡੀਆਂ ਭੈਣਾਂ ਦੀ ਰਿਕਵੈਸਟ ਸੁਣ ਤੇ ਸਾਡੀ ਆਵਾਜ਼ ਨੂੰ ਤੁਸੀਂ ਆਪਣੇ ਤੱਕ, ਸਾਡੀ ਆਵਾਜ਼ ਤੁਹਾਡੇ ਤੱਕ ਪਹੁੰਚੇ। ਅੱਜ ਅਸੀਂ ਤੁਹਾਨੂੰ ਇੱਕ ਵੀਰ ਦੇ ਤੌਰ ਤੇ ਤੁਹਾਨੂੰ ਰਿਕਵੈਸਟ ਕਰਦੇ ਹਾਂ, ਬੇਨਤੀ ਕਰਦੇ ਹਾਂ, ਸਾਨੂੰ ਸੜਕਾਂ ਤੇ ਰੋਲਣ ਲਈ ਮਜਬੂਰ ਨਾ ਕਰੋ। ਅੱਜ ਅਸੀਂ ਤੁਹਾਡੇ ਬਾਰ ਮੂਹਰੇ ਆਏ ਹਾਂ, ਸਾਨੂੰ ਜ਼ਰੂਰ ਹੈ ਕਿ ਤੁਸੀਂ ਖੈਰ ਪਾ ਕੇ ਤੋਰੋਗੇ। ਸਾਡੇ ਹੱਕ ਪ੍ਰਮਾਤਮਾ ਕਰੇ ਸਾਨੂੰ ਮਿਲਣ, ਤੁਸੀਂ ਸਾਨੂੰ ਹੱਕ ਦਿਓ। ਅਸੀਂ ਤੁਹਾਡੇ ਸਰਕਾਰ ਤੁਹਾਡੇ ਅੱਗੇ ਅਸੀਂ ਬਹੁਤ ਸਾਰੀਆਂ ਵੋਟਾਂ ਪਾਈਆਂ, ਤੁਹਾਨੂੰ ਸਪੋਰਟ ਕੀਤੀ, ਸਾਨੂੰ ਬਣਦਾ ਹੱਕ ਦਿੱਤਾ ਜਾਵੇ ਇੱਕ ਭਰਾ ਦੇ ਤੌਰ ਤੇ।
ਸਾਨੂੰ ਇੱਕ ਟੀਚਰ
ਮੈਂ ਇੱਕ ਮਿੰਟ ਬੋਲਾਂ। ਮੇਰਾ ਨਾਮ ਹਰਚਰਨ ਸਿੰਘ ਹੈ ਜੀ। ਮੈਂ ਪੰਜਾਬ ਸਰਕਾਰ ਵੱਲੋਂ ਸਟੇਟ ਅਵਾਰਡ ਪ੍ਰਾਪਤ ਅਧਿਆਪਕਾਂ ਜੀ। ਪੰਜਾਬ ਸਰਕਾਰ ਵੱਲੋਂ ਅੱਜ ਵੀ ਦੋ ਜ਼ਿਲ੍ਹਿਆਂ ਦੇ, ਗੁਰਦਾਸਪੁਰ ਤੇ ਲੁਧਿਆਣਾ ਜ਼ਿਲ੍ਹੇ ਦੇ ਕੰਪਿਊਟਰ ਅਧਿਆਪਕਾਂ ਨੂੰ ਸਟੇਟ ਅਵਾਰਡ ਨਾਲ ਰਾਜ ਪੱਧਰੀ ਸਮਾਰੋਹ ਦੌਰਾਨ ਸਨਮਾਨਿਤ ਕੀਤਾ ਜਾ ਰਿਹਾ। ਮੈਂ ਖੁਦ ਸਟੇਟ ਅਵਾਰਡ ਨਾਲ ਸਨਮਾਨਿਤ ਹਾਂ। ਅੱਜ ਪੰਜਾਬ ਸਰਕਾਰ ਤੋਂ ਆਪਦੇ ਹੱਕ ਲੈਣ ਲਈ ਇੱਥੇ ਇਹਨਾਂ ਤੋਂ ਡੰਡੇ ਖਾਣ ਲਈ ਮਜਬੂਰ ਹੋਇਆ ਪਿਆਗਾ। ਅਸੀਂ ਸਕੂਲਾਂ ਦੇ ਵਿੱਚ ਤਨਦੇਹੀ ਨਾਲ ਪੜ੍ਹਾ ਰਹੇ ਹਾਂ, ਮਿਹਨਤ ਨਾਲ ਕੰਮ ਕਰ ਰਹੇ ਹਾਂ। ਸਾਨੂੰ ਸਾਡੇ ਬਣਦੇ ਹੱਕ ਸਰਕਾਰ ਕਿਉਂ ਨਹੀਂ ਦੇ ਰਹੀ? ਜਦ ਕਿ ਸਰਕਾਰ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਸਾਡੇ ਨਾਲ ਵਾਅਦਾ ਕਰ ਚੁੱਕੀ ਹੈ ਵੀ ਅਸੀਂ ਸੱਤਾ ਦੇ ਵਿੱਚ ਆ ਕੇ ਤੁਹਾਡੀ ਮੰਗ ਪਹਿਲ ਦੇ ਆਧਾਰ ਤੇ ਪੂਰੀ ਕਰਾਂਗੇ। ਉਸ ਤੋਂ ਬਾਅਦ ਸਾਡੇ ਮਾਨਯੋਗ ਸਿੱਖਿਆ ਮੰਤਰੀ ਜੀ ਅਖਬਾਰਾਂ ਦੇ ਵਿੱਚ, ਨਿਊਜ਼ ਚੈਨਲਾਂ ਤੇ, ਸੋਸ਼ਲ ਮੀਡੀਆ ਤੇ ਆਪਣਾ ਲਿਖਤੀ ਬਿਆਨ ਦੇ ਚੁੱਕਿਆ ਕਿ ਮੈਂ ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਵਿੱਚ ਸ਼ਿਫਟ ਕਰ ਰਿਹਾਗਾ, ਪਰ ਹਜੇ ਤੱਕ ਉਹਨਾਂ ਦਾ ਜਿਹੜਾ ਵਾਅਦਾ ਵਾਅਦਾ ਹੀ ਹੈ ਜੀ। 2.5 ਸਾਲ ਹੋ ਗਏ, ਹਜੇ ਤੱਕ ਉਹਨਾਂ ਨੇ ਸਾਡੀ ਕੋਈ ਮੰਗ ਪੂਰੀ ਨਹੀਂ ਕੀਤੀ ਗਈ। ਮੈਨੂੰ
ਹਾਂਜੀ, ਨਾਮ ਕੀ ਤੁਹਾਡਾ?
ਮੇਰਾ ਨਾਮ ਬੂਟਾ ਸਿੰਘ ਹੈ ਜੀ, ਮੈਂ ਕੰਪਿਊਟਰ ਟੀਚਰ ਹਾਂ, ਸੰਗਰੂਰ ਜ਼ਿਲ੍ਹੇ ਨੂੰ ਬਿਲੋਂਗ ਕਰਦਾ। ਜੋ ਅੱਜ ਸਾਨੂੰ ਇਹ ਟੀਚਰ ਡੇ ਤੇ
ਧੱਕਾ ਮੁੱਕੀ ਹੋਈ ਤੁਹਾਡੇ ਨਾਲ, ਕੀ ਵਜ੍ਹਾ ਕਾਰਨ?
ਵਜ੍ਹਾ ਸਾਡੀ ਇਹ ਹੀ ਹੈ ਕਿ ਸਾਡੇ ਆਰਡਰਾਂ ਦੇ ਵਿੱਚ ਰਾਜਪਾਲ ਦੇ ਸਾਈਨਾਂ ਦੇ ਹੇਠ ਸਾਨੂੰ ਰੈਗੂਲਰ ਕੀਤਾ ਗਿਆ ਤੇ ਸੀਐਸਆਰ ਰੂਲ ਜਿਹੜੇ ਨੇ ਉਹ ਸਾਡੇ ਤੇ ਲਾਗੂ ਕੀਤੇ ਗਏ ਨੇ ਪੰਜਾਬ। ਪਰ ਇਹ ਨਿਕੰਮੀ ਸਰਕਾਰਾਂ ਦੇ ਹੱਲਿਆਂ ਦੇ ਹਿਸਾਬ ਨਾਲ ਅਸੀਂ ਸੜਕਾਂ ਤੇ ਅੱਜ ਰੋਲ ਰਹੇ ਹਾਂ। ਸਾਨੂੰ ਇੱਕ ਵੀ ਲਾਭ ਦਾ ਬੈਨੀਫਿਟ ਨਹੀਂ ਦਿੱਤਾ ਰਾਜ ਜਾ ਰਿਹਾ। ਜੋ ਇਹ ਸਰਕਾਰ, ਨਿਕੰਮੀ ਸਰਕਾਰ, ਸਾਨੂੰ ਸਰਕਾਰ ਆਉਣ ਤੋਂ ਪਹਿਲਾਂ ਵਾਅਦੇ ਕਰਦੀ ਸੀ ਕਿ ਅਸੀਂ ਇਹ ਸਰਕਾਰ ਜਿਹੜੀ ਹੈ ਲੋਕਾਂ ਦੀ ਸਰਕਾਰ ਹੋਵੇਗੀ, ਲੋਕਾਂ ਦੇ ਘਰਾਂ ਦੇ ਵਿੱਚ ਅਸੀਂ ਗੱਲਾਂ ਕਰਨ ਸੁਣਾਵਾਂਗੇ, ਪਰ ਅਸੀਂ ਸੀਐਮ ਦੇ ਘਰ ਅਸੀਂ ਆਪਣੇ ਦਿਲ ਦੀ ਗੱਲ ਸੁਣਾਉਣ ਆਏ ਆ। ਇਸ ਨਿਕੰਮੀ ਸਰਕਾਰ ਨੇ ਸਾਡੇ ਦੇ ਨਾਲ ਅੱਜ ਟੀਚਰ ਡੇ ਦੇ ਉੱਤੇ ਇਹ ਤੋਹਫਾ ਦਿੱਤਾ ਹੈ। ਸਾਡੀਆਂ ਪੱਗਾਂ ਜਿਹੜੀਆਂ ਨੇ ਸਾਡੇ ਹੱਥਾਂ ਦੇ ਵਿੱਚ ਫੜਾ ਦਿੱਤੀਆਂ ਨੇ, ਸਾਡੀਆਂ ਭੈਣਾਂ ਦੀਆਂ ਇੱਜ਼ਤਾਂ ਜਿਹੜੀਆਂ ਨੇ ਸੜਕਾਂ ਦੇ ਉੱਤੇ ਰੋਲ ਦਿੱਤੀਆਂ ਨੇ, ਭੈਣਾਂ ਦੇ ਕੱਪੜੇ ਪਾੜ ਕੇ ਇਹਨਾਂ ਨੇ ਲੀਰੋ ਲੀਰ ਕਰਕੇ ਇਹ ਵਿਖਾ ਦਿੱਤਾ ਹੈ ਕਿ ਇਹ ਸਰਕਾਰ ਜਿਹੜੀ ਹੈ ਐਸੀ ਨਿਕੰਮੀ ਸਰਕਾਰ ਹੈ ਜਿਹੜੀਆਂ ਆਉਣ ਵਾਲੀਆਂ ਸਰਕਾਰਾਂ ਨੂੰ ਵੀ ਮਾਤ ਪਾਉਂਦੀ ਹੈ। ਅਸੀਂ ਇਹੀ ਮੰਗ ਕਰ ਰਹੇ ਹਾਂ ਵੀ ਸਾਡੇ ਤੋਂ ਛੇਤੀ ਤੋਂ ਛੇਤੀ ਜਿਹੜੇ ਸਾਡੇ ਆਰਡਰਾਂ ਦੇ ਉੱਤੇ ਲਿਖੇ ਹੋਏ ਰੂਲ ਨੇ ਉਹ ਸਾਨੂੰ ਇਨਮਿਨ ਲਾਗੂ ਕਰ ਦਿੱਤੇ ਜਾਣ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਪੰਜਾਬ ਸਰਕਾਰ ਦਾ ਇਦੋਂ ਵੀ ਵੱਧ ਜਲੂਸ ਕੱਢਾਂਗੇ ਜਿੱਥੋਂ ਤੱਕ ਵੀ ਅਸੀਂ ਹੋ ਸਕਿਆ।
ਸੋ ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਅਧਿਆਪਕਾਂ ਦੇ ਨਾਲ ਧੱਕਾ ਮੁੱਕੀ ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਰਹੇ ਹੋ। ਸੋ ਇੱਕ ਸਟੇਟ ਅਵਾਰਡ ਦੇ ਨਾਲ ਜੋ ਸਨਮਾਨਿਤ ਅਧਿਆਪਕ ਸੀ, ਉਸ ਵੱਲੋਂ ਵੀ ਕਿਹਾ ਗਿਆ ਕਿ ਜਿੱਥੇ ਅੱਜ ਵੀ ਉਹਨਾਂ ਦੇ ਕੁਝ ਨਾਲ ਦੇ ਟੀਚਰਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਰਾਜ ਪੱਧਰੀ ਇੱਕ ਸਮਾਗਮ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਵੱਡਾ ਵਾਅਦਾ ਉਹਨਾਂ ਦੇ ਨਾਲ ਕੀਤਾ ਗਿਆ ਸੀ, ਲੇਕਿਨ ਅੱਜ ਜਦੋਂ ਆਪਣੀਆਂ ਹੱਕੀ ਮੰਗਾਂ ਦੇ ਲਈ ਉਸ ਦਿਨ ਦੇ ਘਰ ਦੇ ਬਾਹਰ ਪਹੁੰਚੇ ਨੇ ਤਾਂ ਉਹਨਾਂ ਨੂੰ ਪਾਣੀ ਦੇ ਬੁਛਾਰਾਂ ਦੇ ਨਾਲ ਉਹਨਾਂ ਦੀਆਂ ਪੱਗਾਂ ਉਤਾਰੀਆਂ ਗਈਆਂ ਨੇ, ਮਹਿਲਾ ਅਧਿਆਪਕਾਂ ਦੀਆਂ ਜਿਹੜੇ ਚੁੰਨੀਆਂ ਨੇ ਉਹ ਸਿਰਾਂ ਤੋਂ ਉਤਾਰੀਆਂ ਗਈਆਂ ਨੇ, ਉਹਨਾਂ ਦੇ ਨਾਲ ਧੱਕਾ ਕੀਤਾ ਗਿਆ। ਦੱਸ ਦਈਏ ਕਿ ਇਹਨਾਂ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਪਿਛਲੇ ਦਿਨਾਂ ਦੇ ਵਿੱਚ ਹਰਜੋਤ ਬੈਂਸ ਜੀ ਵੱਲੋਂ ਉਹਨਾਂ ਦੇ ਨਾਲ ਇੱਕ ਵੱਡਾ ਜਿਹੜਾ ਵਾਅਦਾ ਉਹ ਕੀਤਾ ਗਿਆ ਸੀ, ਦੀਵਾਲੀ ਗਿਫਟ ਦੇਣ ਦੀ ਗੱਲ ਕੀਤੀ ਗਈ ਸੀ, ਲੇਕਿਨ ਅਜੇ ਤੱਕ 2 ਸਾਲ ਬੀਤਣ ਤੋਂ ਬਾਅਦ ਵੀ ਉਹ ਦੀਵਾਲੀ ਦਾ ਤੋਹਫਾ ਜਿਹੜਾ ਟੀਚਰਾਂ ਨੂੰ, ਇਹਨਾਂ ਕੰਪਿਊਟਰ ਟੀਚਰਾਂ ਨੂੰ ਨਹੀਂ ਮਿਲਿਆ। ਦੱਸ ਦਈਏ ਕਿ ਪਿਛਲੇ ਕਈ ਦਿਨਾਂ ਤੋਂ ਡੀਸੀ ਦਫ਼ਤਰ ਦੇ ਬਾਹਰ ਇਹਨਾਂ ਅਧਿਆਪਕਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਅੱਜ ਅਧਿਆਪਕ ਡੇ ਦੇ ਮੌਕੇ ਤੇ ਆਪਣੇ ਮੰਗਾਂ ਦੇ ਲਈ, ਆਪਣੇ ਹੱਕਾਂ ਨੂੰ ਪ੍ਰਾਪਤ ਕਰਨ ਦੇ ਲਈ ਇਹ ਜਿਹੜੇ ਮੁੱਖ ਮੰਤਰੀ ਸਾਹਿਬ ਦੇ ਘਰ ਵੱਲ ਪਹੁੰਚੇ ਸੀ, ਉਹਨਾਂ ਦੇ ਨਿਵਾਸ ਸਥਾਨ ਦੇ ਬਾਹਰ ਪਹੁੰਚੇ ਸੀ, ਲੇਕਿਨ ਪੁਲਿਸ ਵੱਲੋਂ ਪਹਿਲਾਂ ਹੀ ਬੈਰੀਕੇਡਿੰਗ ਕਰਕੇ ਉਹਨਾਂ ਦਾ ਰਸਤਾ ਰੋਕਿਆ ਗਿਆ। ਤੇ ਜਦੋਂ ਮਾਮਲਾ ਵਿਗੜਦਾ ਦੇਖਿਆ, ਜਦੋਂ ਇਹਨਾਂ ਦਾ ਰੋਸ ਪ੍ਰਦਰਸ਼ਨ ਵੱਧਦਾ ਦੇਖਿਆ, ਤਾਂ ਇਹਨਾਂ ਦੇ ਉੱਪਰ ਪਾਣੀ ਦੀਆਂ ਬੁਛਾਰਾਂ ਮਾਰੀਆਂ ਗਈਆਂ, ਵਾਟਰ ਕੈਨਨ ਦਾ ਇਸਤੇਮਾਲ ਕੀਤਾ ਗਿਆ। ਨਾ ਸਿਰਫ ਅਧਿਆਪਕ ਜਿਹੜੇ ਸੀਗੇ ਉਹਨਾਂ ਦੇ ਉੱਪਰ ਤੇ ਨਾਲ ਆਈਆਂ ਔਰਤਾਂ, ਜੋ ਅਧਿਆਪਕ ਔਰਤਾਂ ਨੇ, ਉਹਨਾਂ ਦੇ ਉੱਪਰ ਵੀ ਉਸੇ ਤਰੀਕੇ ਦੇ ਨਾਲ, ਉਸੇ ਰਵੱਈਏ ਦੇ ਨਾਲ ਪੁਲਿਸ ਵੱਲੋਂ ਧੱਕਾ ਮੁੱਕੀ ਕੀਤੀ ਗਈ ਤੇ ਉਹਨਾਂ ਦੇ ਉੱਪਰ ਵੀ ਵਾਟਰ ਕੈਨਨ ਦਾ ਜੋ ਇਸਤੇਮਾਲ ਹੈ ਉਹ ਕੀਤਾ ਗਿਆ। ਨਵੀਆਂ ਅਤੇ ਤਾਜ਼ਾ ਅਪਡੇਟ ਦੇ ਲਈ ਬਣੇ ਰਹੋ Rozana Lok Naad TV ਦੇ ਨਾਲ।